ਗਿੱਟਿਆਂ ਦੇ ਗਠੀਏ ਦੀ ਗੱਲ ਕਰਨ ਲੱਗੇ ਆ, ਐਂਕਲ ਆਰਥਰਾਈਟਸ। ਕਿਤੇ ਸੱਟ ਲੱਗ ਜਾਵੇ, ਕੋਈ ਫ੍ਰੈਕਚਰ ਹੋ ਜਾਵੇ, ਹੱਡੀ ਟੁੱਟ ਜਾਵੇ ਗਿੱਟਿਆਂ ਦੀ, ਗਠੀਆ ਬਹੁਤ ਜਲਦੀ ਹੋਣਾ ਸ਼ੁਰੂ ਹੋ ਜਾਂਦਾ ਹੈ। ਸਤਿ ਸ਼੍ਰੀ ਅਕਾਲ ਜੀ, this is Dr.Gursher Singh. ਸੋ ਕਿਹੜੀਆਂ ਕਸਰਤਾਂ ਕਰ ਸਕਦੇ ਆ ਗਿੱਟੇ ਦੇ ਗਠੀਏ ਦੇ ਵਿੱਚ? ਨੰਬਰ 1 ਐਕਸਰਸਾਈਜ਼ ਕੀ ਹੈ? ਐਂਕਲ ਟੋ ਪੰਪਸ। ਤੁਸੀਂ ਬੈਠ ਜਾਣਾ ਹੈ ਔਰ ਦੋਨੇ ਪੈਰਾਂ ਨੂੰ ਅੰਦਰ ਬਾਹਰ ਕਰਨਾ ਹੈ। ਐਂਕਲ ਟੋ ਪੰਪ, ਇਸ ਨੂੰ ਤੁਸੀਂ ਕਰਨਾ ਹੈ 1, 2, 3, 20 ਗਿਣਨੇ ਨੇ ਔਰ ਇਸ ਦੇ ਤੁਸੀਂ 5 ਸੈੱਟ ਲਾਉਣੇ ਆ, ਸਵੇਰੇ, ਦੁਪਹਿਰੇ, ਸ਼ਾਮ। ਦੂਸਰੀ ਕਸਰਤ ਕੀ ਹੈ? ਤੁਸੀਂ ਪੰਜਿਆਂ ਤੇ, ਆਪਣੇ ਪੱਬਾਂ ਤੇ ਤੁਰਨਾ, ਟੋ ਵਾਕ ਕਹਿੰਦੇ ਆ, ਔਰ ਇਸ ਨੂੰ ਤੁਸੀਂ 1 ਤੋਂ 1.5 ਮਿੰਟ ਤੱਕ ਤੁਰਨਾ ਹੈ। ਇਹ ਹੋਗੀ ਤੁਹਾਡੀ ਨੰਬਰ 2 ਐਕਸਰਸਾਈਜ਼। ਤੀਸਰੀ ਐਕਸਰਸਾਈਜ਼ ਹੀਲ ਵਾਕ, ਤੁਸੀਂ ਅੱਡੀਆਂ ਤੇ ਵਾਕ ਕਰਨੀ ਹੈ 1 ਤੋਂ 2 ਮਿੰਟ। ਇਹ ਹੋਗੀ ਤੁਹਾਡੀ ਤੀਸਰੀ ਕਸਰਤ। ਚੌਥੀ ਕਸਰਤ ਕੀ ਹੈ? ਤੁਸੀਂ ਕਾਫ ਮਸਲ, ਪਿੰਜਣੀ ਨੂੰ ਸਟ੍ਰੈਚ ਕਰੋਗੇ। ਥੈਰਾਬੈਂਡ ਨਾਲ ਵੀ ਕਰ ਸਕਦੇ ਆ, ਕਿਸੇ ਕੱਪੜੇ ਨਾਲ ਵੀ ਕਰ ਸਕਦੇ ਆ। ਇਦਾਂ ਤੁਸੀਂ ਪੈਰ 'ਚ ਪਾ ਕੇ ਔਰ ਇਸ ਨੂੰ ਜ਼ੋਰ ਦੀ ਅੰਦਰ ਨੂੰ ਖਿੱਚ ਦੇਣਾ। ਇਸ ਜਗ੍ਹਾ ਤੇ ਸਟ੍ਰੈਚ ਪਏਗਾ। 10 ਸੈਕਿੰਡ ਹੋਲਡ, then relax.